ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿੱਦਾਂ ਤੁਸੀਂ ਚਾਹੋ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ ਆ, ਫੈਬਰਿਕ ਆ, ਸਟਿਚਿੰਗ ਆ, ਹਨਾ, ਜੋ ਵੀ ਤੁਸੀਂ ਚਾਹੋ ਆਪਣਾ ਸਾਡੇ ਵਾਲੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਸਾਡਾ ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਦੇਖੋ ਤੇ ਆਪਣਾ ਤਿਆਰ ਕਰਵਾਓ। ਜੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈਗੀ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਸੇਮ ਉਹੋ ਜਿਹਾ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ, ਸਾਰੇ ਆਪਣੇ ਬਹੁਤ ਜ਼ਿਆਦਾ ਸੋਹਣੇ ਹਨਾ ਜਿਹੜੇ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਉਹ ਸੂਟਾਂ 'ਚ, ਤੁਸੀਂ ਆਪਣੀ ਫੈਬਰਿਕ ਵੀ ਅਲੱਗ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਤੁਸੀਂ ਵਰਕ ਹੈਗਾ ਉਹ ਵੀ ਅਲੱਗ ਕਰਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣੇ ਟੈਬੀ ਸਿਲਕ ਤੇ ਰੈਡੀ ਕਰਵਾਇਆ, ਮਾਊਸ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਇਹ ਆਪਣੀ। ਇਹ ਕਾਫੀ ਚਿਰ ਪਹਿਲਾਂ ਨਾ ਅਸੀਂ ਇਹ ਵਾਲਾ ਡਿਜ਼ਾਈਨ ਤਿਆਰ ਕਰਵਾਇਆ ਸੀਗਾ, ਮੈਨੂੰ ਲੱਗਦਾ ਸਾਲ ਤੋਂ ਉੱਪਰ ਹੋ ਚੁੱਕਿਆ ਹੈਗਾ। ਜੋ ਵੀ ਕਸਟਮਰ ਹੈ ਨਾ ਪਿਛਲੀ ਵੀਡੀਓ ਦੇਖਦੇ ਨੇਗੇ, ਉਹ ਆਪਣਾ ਡਿਜ਼ਾਈਨ ਚੱਕ ਲੈਂਦੇ ਜਿਨ੍ਹਾਂ ਨੂੰ ਸੋਹਣਾ ਲੱਗਦਾ ਹੈਗਾ। ਦੇਖੋ, ਇਹ ਆਪਾਂ ਨੇ ਪਿਓਰ ਕਰੇਪ ਦੀ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਕਰੇਪ ਦੀ ਫੈਬਰਿਕ ਆ, ਟੈਬੀ ਦੀ ਫੈਬਰਿਕ ਨਹੀਂ ਹੈਗੀ। ਕਰੇਪ ਦੀ ਫੈਬਰਿਕ ਤੇ ਤਿਆਰ ਕਰਵਾਇਆ। ਇਹਦਾ ਮਾਊਸ ਕਲਰ ਆ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਮਾਊਸ ਕਲਰ। ਦੇਖੋ, ਇਦਾਂ ਇਹ ਘੇਰੇ ਦੇ ਉੱਪਰ ਵਰਕ ਹੋਇਆ ਹੈ। ਇਹ ਜਿਹੜਾ ਬਲੈਕ ਕਲਰ ਦਾ ਹੈਗਾ, ਇਹ ਪੈਚ ਲੱਗਿਆ ਹੋਇਆ ਹੈਗਾ, ਪੈਚ ਲੱਗ ਕੇ ਫਿਰ ਇਹਦੇ ਉੱਪਰ ਵਰਕ ਹੋਇਆ ਹੈ। ਉੱਪਰ ਇਹ ਮਿਰਰ ਹੈਗਾ, ਸਾਰਾ ਸ਼ੀਸ਼ਾ ਲੱਗਿਆ ਹੋਇਆ, ਕਾਗਜ਼ੀ ਮਿਰਰ। ਇਹ ਆਪਾਂ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਕਰਵਾਇਆ ਤੇ ਬਲੈਕ ਕਲਰ ਦੇ ਪੈਚ ਦੇ ਉੱਪਰ ਜਰੀ ਦਾ ਵਰਕ ਹੋਇਆ ਹੈਗਾ। ਐਦਾਂ ਦੇਖੋ, ਇਹਦੇ ਗਲੇ ਦੇ ਉੱਪਰ ਵਰਕ ਆਊਗਾ, ਕਾਫੀ ਸੋਹਣਾ ਦੇ ਗਲੇ ਦੇ ਉੱਪਰ ਵਰਕ ਆ ਤੇ ਐਦਾਂ ਦੀ ਬਾਂਹ ਦੇ ਉੱਪਰ ਵਰਕ ਆਊਗਾ। ਇਹ ਵਾਲਾ ਬਾਂਹ ਦੇ ਉੱਪਰ, ਐਦਾਂ ਬਾਂਹ ਦੇ ਉੱਪਰ ਤੁਸੀਂ ਸੇਮ ਇਹ ਡਿਜ਼ਾਈਨਿੰਗ ਆਪਣੀ ਇਹਦੇ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਐਦਾਂ ਘੇਰੇ ਦੇ ਉੱਪਰ, ਘੇਰੇ ਤੇ, ਬਾਹਾਂ ਤੇ, ਗਲੇ ਤੇ ਤੇ ਬਾਟਮ ਤੇ ਵੀ ਕਰਵਾ ਸਕਦੇ ਹੋ। ਜੇ ਸਕਿਪ ਕਰਵਾਉਣਾ ਤਾਂ ਆਪਣਾ ਗਲੇ ਵਾਲਾ ਵਰਕ ਹੈ ਜਿਹੜਾ ਸਕਿਪ ਕਰਵਾ ਸਕਦੇ ਹੋ। ਨਾਲ ਦੇਖੋ, ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਇੱਕ ਕਲਰ ਦਾ ਹੀ ਤੇ ਨੈਟ ਦੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਬਲੈਕ ਕਲਰ ਦੇ ਨਾਲ। ਕਾਫੀ ਸੋਹਣਾ ਸੂਟ ਆਪਣਾ ਬਣ ਕੇ ਦੇਖੋ ਤਿਆਰ ਹੋਇਆ ਮਸ਼ੀਨ ਵਰਕ ਦੇ ਵਿੱਚ, ਕਿੰਨੀ ਸੋਹਣੀ ਡਿਫਰੈਂਟ ਹਨਾ ਲੁੱਕ ਦੇ ਨਾਲ ਆਪਣਾ ਤਿਆਰ ਕਰਵਾਇਆ ਹੈਗਾ। ਤੁਸੀਂ ਆਪਣਾ ਕਲਰ ਵੀ ਹੋਰ ਕਰਵਾ ਸਕਦੇ ਹੋ, ਥ੍ਰੈਡ ਵੀ ਦੱਸ ਸਕਦੇ ਹੋ ਨਾ, ਜਿਵੇਂ ਤੁਹਾਨੂੰ ਪਸੰਦ ਹੈਗਾ। ਜਿੰਨੇ ਸਾਡੇ ਸੂਟ ਇਹਦੇ ਨਾਲ ਦੇ ਤਿਆਰ ਹੋਏ ਸੀ ਨਾ ਪਹਿਲਾਂ, ਕਾਫੀ ਟਾਈਮ ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਸਾਰੇ ਆਪਣੇ ਇਸੇ ਕਲਰ ਦੇ ਵਿੱਚ ਹੋਏ ਸੀ।
ਮਾਊਸ ਕਲਰ ਦੇ ਵਿੱਚ ਹੀ ਹੋਈ ਸੀ ਇਹ, ਹੁਣ ਵੀ ਉਸੇ ਕਲਰ ਦੇ ਉੱਪਰ ਹੀ ਤਿਆਰ ਹੋਇਆ ਹੈਗਾ ਸੇਮ। ਤੁਸੀਂ ਆਪਣਾ ਕਲਰ ਚੇਂਜ ਕਰ ਸਕਦੇ ਹੋ, ਫੈਬਰਿਕ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ। ਜਾਰਜੱਟ ਤੇ ਵੀ ਕਾਫੀ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਇਹ ਵਾਲੇ ਵਰਕ ਦੀ, ਤੁਸੀਂ ਜਾਰਜੱਟ ਤੇ ਵੀ ਰੈਡੀ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਣਾ ਇਹ ਸੂਟ ਆ, ਇਹ ਆਪਣੇ ਟੈਬੀ ਸਿਲਕ ਤੇ ਤਿਆਰ ਕਰਵਾਇਆ, ਮਸ਼ੀਨ ਵਰਕ ਦਾ ਸੂਟ ਆਪਣਾ, ਕਾਫੀ ਸੋਹਣਾ ਡਿਜ਼ਾਈਨ ਆਪਣਾ ਬਣਾ ਹੋਇਆ। ਤੁਸੀਂ ਮਸ਼ੀਨ ਵਰਕ 'ਚ ਵੀ ਇਦਾਂ ਵਧੀਆ ਹਨਾ ਪਾਰਟੀ ਵੇਅਰ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਟੈਬੀ ਸਿਲਕ ਦੀ ਫੈਬਰਿਕ ਆ, ਬਹੁਤ ਜ਼ਿਆਦਾ ਸੋਹਣਾ ਗੋਲਡਨ ਸਕਿਨ ਜਿਹਾ ਕਲਰ ਆ ਇਹ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇੱਕ ਥ੍ਰੈਡ ਦੇ ਨਾਲ ਦੇਖੋ ਆਪਾਂ ਇਹਦਾ ਵਰਕ ਕਰਵਾਇਆ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ ਇਹ। ਘੇਰੇ ਤੇ ਆ ਗਿਆ, ਚਾਕਾਂ ਤੇ ਆ ਗਿਆ, ਚਾਕ ਘੇਰੇ ਦੇ ਉੱਪਰ ਇਹਦਾ ਵਰਕ ਆ ਗਿਆ, ਐਦਾਂ ਹੀ ਗਲੇ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਸੋਹਣਾ ਗੁੰਦਵਾ ਜਿਹਾ ਵਰਕ ਹੋਇਆ ਹੈ ਤੇ ਸਾਰਾ ਮਸ਼ੀਨ ਵਰਕ ਚ ਹੈਗਾ। ਤੇ ਇੱਧਰ ਆ ਗਿਆ ਇਹਦੀ ਬਾਜੂ ਦਾ ਵਰਕ, ਆਹ ਵਾਲਾ ਆ ਗਿਆ ਬਾਜੂ ਤੇ ਵਰਕ, ਬਾਹਾਂ ਦਾ ਵਰਕ, ਚਾਕ ਘੇਰੇ ਦਾ ਵਰਕ, ਗਲੇ ਦਾ ਵਰਕ। ਕਾਫੀ ਸੋਹਣਾ ਡਿਜ਼ਾਈਨ ਦੇਖੋ ਆਪਣਾ ਤਿਆਰ ਹੈਗਾ ਇਦਾਂ ਹੀ ਮਸ਼ੀਨ ਵਰਕ ਦੇ ਵਿੱਚ। ਤੁਸੀਂ ਆਪਣਾ ਹਨਾ ਕਿਸੇ ਵੀ ਉਹਤੇ ਕਲਰ ਤੇ ਕਰਵਾ ਸਕਦੇ ਹੋ, ਫੈਬਰਿਕ ਕੋਈ ਜਾਰਜੱਟ ਵਗੈਰਾ ਤੁਸੀਂ ਕਰਵਾਉਣੀ ਤਾਂ ਉਹਦਾ ਜਾਰਜੱਟ ਤੇ ਕਰਵਾ ਸਕਦੇ ਹੋ। ਕਾਫੀ ਸੋਹਣਾ ਡਿਜ਼ਾਈਨ ਆਪਣਾ ਇੱਕ ਥ੍ਰੈਡ ਦੇ ਨਾਲ, ਤੁਸੀਂ ਕਲਰਫੁਲ ਥ੍ਰੈਡ ਦੇ ਨਾਲ ਵੀ ਕਰਵਾ ਸਕਦੇ ਹੋ। ਜੇ ਕਿਸੇ ਨੂੰ ਕਲਰਫੁਲ ਇੱਕ ਥ੍ਰੈਡ ਨਹੀਂ ਪਸੰਦ ਹੈਗਾ ਤਾਂ ਕਲਰਫੁਲ ਥ੍ਰੈਡ ਕਰਾ ਸਕਦੇ ਹੋ। ਦੇਖੋ ਦੁਪੱਟਾ ਆਪਾਂ ਇਹਦਾ ਐਦਾਂ ਕਰਵਾਇਆ ਹੈਗਾ ਤੇ ਇਹਦੇ ਨਾਲ ਦਾ ਸੂਟ ਨਾਲ ਦਾ ਕਲਰ ਕਰਵਾ ਕੇ ਵਿੱਚ ਜੈਪੁਰੀ ਡਾਟਸ ਨੇ ਜਿਹੜੇ ਆਪਾਂ ਮੈਰੂਨ ਕਲਰ ਦੇ ਪਾਏ ਨੇ ਤੇ ਮੈਰੂਨ ਆਪਾਂ ਲੇਸ ਲਗਾਈ ਹੈ ਇਹਨੂੰ। ਤੁਸੀਂ ਕੱਲਾ ਮਹਿਰੂਨ ਕਲਰ ਦਾ ਵੀ ਦੁਪੱਟਾ ਕਰਵਾ ਸਕਦੇ ਹੋ ਨਾ, ਜੇ ਤੁਹਾਨੂੰ ਕੱਲਾ ਮੈਰੂਨ ਕਲਰ ਵੀ ਤੇ ਕਾਫੀ ਜਚੂਗਾ, ਕਿਉਂਕਿ ਇਹ ਲਾਈਟ ਹੋ ਜੂ ਤੇ ਤੇ ਡਾਰਕ ਸ਼ੇਡ ਆਪਣਾ ਦੁਪੱਟੇ ਦਾ ਹੋ ਜੂਗਾ। ਜੇ ਤੁਸੀਂ ਡਾਰਕ ਸ਼ੇਡ ਦੇ ਵਿੱਚ ਜਾਣਾਗਾ ਤਾਂ ਆਪਣਾ ਮੈਰੂਨ ਕਲਰ ਦਾ ਜਿਹੜਾ ਤੁਸੀਂ ਇਹ ਦੁਪੱਟਾ ਕਰਵਾ ਸਕਦੇ ਹੋ। ਕਾਫੀ ਸੋਹਣਾ ਡਿਜ਼ਾਈਨ ਹੈਗਾ, ਫੈਬਰਿਕ ਆਪਣੀ ਕਿਸੇ ਤੇ ਵੀ ਪਸ਼ਮੀਨਾ ਵਗੈਰਾ ਤੇ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਉਹ ਤੇ ਵੀ ਕਰਵਾ ਕੇ ਲੈ ਸਕਦੇ ਹੋ। ਹਾਂ, ਜਿਹੜਾ ਨੈਕਸਟ ਹੈ ਆਪਣਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਆਪਣਾ, ਗੋਲਡਨ ਗ੍ਰੇ ਕਲਰ ਹੈ ਇਹਦਾ, ਗੋਲਡਨ ਗ੍ਰੇ ਕਲਰ ਆ ਤੇ ਮਸ਼ੀਨ ਤੇ ਹੈਂਡ ਦਾ ਵਰਕ ਆ ਇਹ, ਹੈਂਡ ਮਸ਼ੀਨ ਦਾ ਟੱਚ ਦਿੱਤਾ ਹੋਇਆ ਹੈਗਾ। ਦੇਖੋ ਇਹ ਵਾਲਾ ਵਰਕ ਆ ਗਿਆ ਇਹਦੇ ਚਾਕ ਘੇਰੇ ਦੇ ਉੱਪਰ, ਘੇਰੇ ਦਾ ਵਰਕ ਆ ਗਿਆ, ਚਾਕ ਦਾ ਵਰਕ ਆ ਗਿਆ। ਤੇ ਜਿਹੜੇ ਆਪਾਂ ਨੂੰ ਤੁਹਾਨੂੰ ਆ ਮੈਰੂਨ ਕਲਰ ਤੇ ਯੈਲੋ ਕਲਰ ਦਾ ਦਿਸ ਰਿਹਾ ਹੈਗਾ, ਇਹ ਆਪਾਂ ਪੈਚ ਲਗਾਏ ਹੋਏ ਨੇ, ਜਿਹੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਦੇਖੋ ਆਹ ਨਾ ਪੈਚ ਲਗਾ ਕੇ ਵਰਕ ਹੋਇਆ ਹੈਗਾ, ਇਹ ਸਾਰਾ ਆਪਣਾ ਮਸ਼ੀਨ ਨਾਲ ਵਰਕ ਹੋ ਗਿਆ ਤੇ ਉੱਪਰ ਆਪਾਂ ਜਿਹੜਾ ਆਹ ਮੋਤੀ ਸਿੱਪੀ ਸਤਾਰਾ ਵਗੈਰਾ ਲੱਗਿਆ ਹੈਗਾ, ਸਾਰਾ ਹੈਂਡ ਹੋ ਗਿਆ। ਇਹ ਮਸ਼ੀਨ ਤੇ ਹੈਂਡ ਦਾ ਮਿਕਸ ਸੂਟ ਆ। ਦੇਖੋ ਇੱਦਾਂ ਕਿੰਨਾ ਜ਼ਿਆਦਾ ਸੋਹਣਾ ਖਿੰਡਵਾ ਡਿਜ਼ਾਈਨ ਹੈਗਾ, ਪੈਚ ਲਗਾ ਕੇ ਬਹੁਤ ਜ਼ਿਆਦਾ ਸੋਹਣੀ ਲੁੱਕ ਦੇਣ ਲੱਗ ਗਿਆ ਇਹ। ਤੇ ਇੱਧਰ ਇਹਦੀ ਆ ਗਿਆ ਬਾਜੂ ਦਾ ਵਰਕ, ਆਹ ਵਾਲਾ ਬਾਜੂ ਦਾ ਵਰਕ ਹੈਗਾ। ਦੇਖੋ ਹੁਣ ਜਿਵੇਂ ਆਹੀ ਵੇਲ ਹੈਗੀ ਹਨਾ, ਤੁਸੀਂ ਵੀ ਆਪਣਾ ਨਾਰਮਲ ਜਿਹਾ ਸੂਟ ਤਿਆਰ ਕਰਵਾਉਣਾਗਾ ਤਾਂ ਆਹੀ ਵੇਲ ਤੁਸੀਂ ਇਕੱਲੀ ਹਨਾ ਆਪਣੀ ਘੇਰੇ ਤੇ ਪਵਾ ਸਕਦੇ ਹੋ ਤੇ ਚਾਕਾਂ ਦਾ ਵਰਕ ਜਿਹੜਾ ਇਹ ਕੱਟ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਆਪਣਾ ਤਿਆਰ ਹੈਗਾ ਇਹ, ਵਧੀਆ ਪਾਰਟੀ ਵੇਅਰ ਸੂਟ ਤੁਸੀਂ ਇੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਨਾਲ ਦੁਪੱਟਾ ਇਹਦੇ ਪਿਓਰ ਚਨੂਨ ਦਾ ਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਲੜਾਂ ਤੋਂ ਆਪਾਂ ਨੇ ਇਦਾਂ ਫਿਨਿਸ਼ਿੰਗ ਦਿੱਤੀ, ਉਹ ਡਾਈ ਕਰਵਾਇਆ ਹੈਗਾ, ਇਦਾਂ ਟਾਈ ਡਾਈ ਹੋਇਆ ਹੈਗਾ ਤੇ ਉਹੀ ਸੂਟ ਨਾਲ ਦੇ ਕਲਰ ਦੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਵਧੀਆ ਤਿਆਰ ਹੋਇਆ ਹੋਇਆ ਹੈਗਾ। ਇਹ ਮਸ਼ੀਨ ਵਰਕ ਤੇ ਹੈਂਡ ਦਾ ਟੱਚ ਹੈਗਾ। ਤੁਸੀਂ ਐਦਾਂ ਵੀ ਆਪਣੇ ਖੂਬਸੂਰਤ ਲੁੱਕ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਆਪਾਂ ਨੇ ਪਿਓਰ ਔਰਗੈਂਜ਼ਾ ਦੀ ਫੈਬਰਿਕ ਤੇ ਤਿਆਰ ਕਰਵਾਇਆ। ਔਰਗੈਂਜ਼ਾ ਦੀ ਫੈਬਰਿਕ ਹੈਗੀ ਤੇ ਸਕਾਈ ਕਲਰ ਹੈ ਇਹਦਾ, ਸਕਾਈ ਕਲਰ ਤੇ ਤਿਆਰ ਕਰਵਾਇਆ ਹੈਗਾ ਤੇ ਔਰਗੈਂਜ਼ਾ ਦੀ ਫੈਬਰਿਕ ਹੈਗੀ। ਇਹ ਆਪਣਾ ਮਸ਼ੀਨ ਹੈਂਡ ਦਾ ਜਿਹੜਾ ਹੈਗਾ ਸੂਟ ਹੈਗਾ ਤਿਆਰ ਹੋਇਆ ਹੈਗਾ, ਹੈਂਡ ਤੇ ਮਸ਼ੀਨ ਦਾ ਵਰਕ ਹੋਇਆ ਹੈਗਾ। ਤੇ ਦੇਖੋ, ਇਹ ਵਾਲਾ ਆ ਗਿਆ ਘੇਰੇ ਦੇ ਉੱਪਰ। ਇਹ ਜਿਹੜੇ ਫਲਾਰ ਜਿਹੇ ਨੇ ਐਦਾਂ ਇਹ ਘੇਰੇ ਦੇ ਉੱਪਰ ਆ ਗਏ ਤੇ ਉੱਪਰ ਨੂੰ ਤਿੰਨ ਐਦਾਂ ਲਾਈਨਾਂ ਜਾਂਦੀਆਂ ਨੇ ਤੇ ਲਾਈਨਾਂ ਦੇ ਵਿੱਚ ਆਪਾਂ ਨੂੰ ਇਹਦਾ ਬੂਟੀ ਮਿਲੂਗੀ। ਤਿੰਨ ਲਾਈਨਾਂ ਨੇਗੀਆਂ ਤੇ ਇਹ ਨਾ ਜਰੀ ਨਾਲ ਸਿੰਗਲ ਟਾਂਕੇ ਦਾ ਵਰਕ ਹੋਇਆ ਹੈ। ਆਪਾਂ ਤੈਨੂੰ ਨੇੜੇ ਕਰਕੇ ਵਿਖਾ ਦਿੰਦੇ ਆ ਸਾਰਾ ਵਰਕ। ਜਰੀ ਨਾਲ ਸਾਰਾ ਵਰਕ ਸਿੰਗਲ ਟਾਂਕੇ ਦਾ, ਫਿਰ ਇਹਨੂੰ ਹੈਂਡ ਦਾ ਟੱਚ ਦਿੱਤਾ ਗਿਆ ਹੈਗਾ। ਕਾਫੀ ਬਰੀਕੀ ਕੰਮ ਹੁੰਦਾ ਹੈਗਾ, ਕਿਉਂਕਿ ਦੇਖੋ ਸਿੰਗਲ ਥ੍ਰੈਡ ਦੇ ਵਰਕ, ਥ੍ਰੈਡ ਜਿਹੜਾ ਸਿੰਗਲ ਟਾਂਕੇ ਦਾ ਉਹ ਹਰ ਇੱਕ ਨੂੰ ਪਤਾ, ਬਟ ਉਹ ਵੀ ਦੇਖੋ ਕਿੰਨਾ ਹਨਾ ਵੀ ਮਿਹਨਤ ਵਾਲਾ ਕੰਮ ਹੁੰਦਾ ਜਿਹੜਾ ਸਿੰਗਲ ਟਾਂਕੇ ਦਾ ਹੁੰਦਾ ਹੈਗਾ। ਇਹ ਜਰੀ ਨਾਲ ਹੈ, ਉਸ ਤੋਂ ਵੀ ਬਰੀਕੀ ਕੰਮ ਹੋਇਆ ਹੈਗਾ, ਕਿਉਂਕਿ ਤੁਹਾਨੂੰ ਦੇਖਣ 'ਚ ਵੀ ਪਤਾ ਚੱਲਦਾ ਹੈਗਾ ਵੀ ਬਹੁਤ ਜ਼ਿਆਦਾ ਬਰੀਕ ਹਨਾ ਵੀ ਜਰੀ ਨਾਲ ਵਰਕ ਹੋਇਆ ਹੈਗਾ ਇਹ ਸਿੰਗਲ ਟਾਂਕੇ ਦਾ। ਤੇ ਇਹਦਾ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ, ਇਹ ਵਾਲਾ ਬਾਂਹ ਦੇ ਉੱਪਰ ਆ ਗਿਆ। ਇਹਦੀ ਬਾਟਮ ਤੇ ਕੋਈ ਵਰਕ ਨਹੀਂ, ਆਪਣਾ ਸੇਮ ਵਰਕ ਆਪਣਾ ਜਿਹੜਾ ਬਾਟਮ ਤੇ ਐਡ ਕਰਵਾ ਸਕਦੇ ਹੋਗੇ। ਨਾਲ ਹੀ ਇਹਦੇ ਆਪਾਂ ਨੂੰ ਪਿਓਰ ਔਰਗੈਂਜ਼ਾ ਦਾ ਦੁਪੱਟਾ ਮਿਲੂਗਾ। ਦੁਪੱਟੇ ਦੇ ਫੋਰ ਸਾਈਡ ਆਪਾਂ ਨੇ ਇਹਦਾ ਕੱਟ ਵਰਕ ਕਰਵਾਇਆ ਹੈਗਾ। ਤੁਸੀਂ ਕੱਟ ਵਰਕ ਕਰਵਾ ਵੀ ਸਕਦੇ ਹੋਗੇ, ਆਪਣੀ ਆਹ ਲਾਈਨ ਵੀ ਪਵਾ ਸਕਦੇ ਹੋ ਦੁਪੱਟੇ ਦੇ ਵਿੱਚ ਹਨਾ। ਜੇ ਇਕੱਲੀ ਤੁਸੀਂ ਆਪਣੀ ਫਿਨਿਸ਼ਿੰਗ ਨਾਲ ਲੈਣਾਗਾ, ਉਦਾਂ ਵੀ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਪਾਰਟੀ ਵੇਅਰ ਆਪਾਂ ਨੂੰ ਮਸ਼ੀਨ ਦਾ ਤੇ ਹੈਂਡ ਦਾ ਜਿਹੜਾ ਸੂਟ ਹੈਗਾ ਬਣ ਕੇ ਤਿਆਰ ਹੈਗਾ। ਸਾਰੀ ਆ ਸਿੱਪੀ ਸਤਾਰਾ ਦੇਖੋ, ਕਲਰਫੁਲੀ ਲਾਇਆ ਹੋਇਆ ਆਪਾਂ ਨੇ, ਕਾਫੀ ਬਰੀਕੀ ਜਿਹਾ ਕੰਮ ਹੋਇਆ ਹੈਗਾ ਸੂਟ ਤੇ, ਯੂਨੀਕ ਜਿਹਾ ਬਣਿਆ ਹੈਗਾ, ਸੋਬਰ ਜਿਹਾ, ਸਰਦਾਰੀ ਜਿਹਾ ਹਨਾ। ਐਦਾਂ ਦੀਆਂ ਚੀਜ਼ਾਂ ਤੁਸੀਂ ਬਣਵਾ ਕੇ ਆਪਣਾ ਕਿਸੇ ਵੀ ਫੈਬਰਿਕ ਤੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਵਰਕ ਵਗੈਰਾ ਦੀ ਜਿਹੜੀ ਪੂਰੀ ਡਿਟੇਲ ਹੈ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ ਵੀ ਕਿੱਦਾਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ, ਕਿੱਦਾਂ ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿੱਦਾਂ ਫੈਬਰਿਕ ਦੇ ਨਾਲ ਦਾ ਦੁਪੱਟਾ ਲਗਵਾਉਣਾਗਾ ਜਾਂ ਤੁਸੀਂ ਹੋਰ ਦੁਪੱਟਾ ਡਾਈ ਕਰਵਾਉਣਾ ਹਨਾ, ਕਿ ਜਿੱਦਾਂ ਤੁਸੀਂ ਚਾਹੋ। ਦੁਪੱਟੇ ਦੀ ਸਾਰੀ ਫਿਨਿਸ਼ਿੰਗ ਵਗੈਰਾ ਵੀ ਤੁਹਾਡੇ ਅਕੋਰਡਿੰਗ ਹੀ ਹੋਊਗੀ ਹਨਾ। ਜਿਵੇਂ ਤੁਸੀਂ ਚਾਹੋ ਆਪਣਾ ਸਾਰਾ ਸੂਟ ਜਿਹੜਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ ਤੇ ਆਪਣਾ ਜਿਹੜਾ ਆਰਡਰ ਸਾਨੂੰ WhatsApp ਤੇ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।